ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਉੜੀ ਗੁਆਰੇਰੀ ਮਹੱਲਾ ਪੰਜਵਾ। ਅਗਲੇ ਮੋਏ ਸੇ ਪਾਛੈ ਪਰੇ, ਜੋ ਉਬਰੇ ਸੇ ਬੰਧੇ ਲਾਕੋ ਖਰੇ। ਜਿਹ ਧੰਧੇ ਮਹਿ ਓਏ ਲਪਟਾਏ, ਉਨ ਤੇ ਦੋ ਗੁਣ ਦਿੜੀ ਉਨ ਮਾਏ। ਓਹ ਬੇਲਾ ਕਛੁ ਚੀਤ ਨ ਆਵੈ, ਬਿਨਸ ਜਾਏ ਤਾਹੂ ਲਪਟਾਵੈ। ਰਹਾਉ। ਆਸਾ ਬੰਧੀ ਮੂਰਖ ਦੇਹ, ਕਾਮ ਕ੍ਰੋਧ ਲਪਟਿਓ ਅਸਨੇਹ। ਸਿਰ ਉਪਰ ਠਾਢੋ ਧਰਮ ਰਾਏ, ਮੀਠੀ ਕਰੇ ਕਰੇ ਬਿਖਿਆ ਖਾਏ। ਹਉ ਬੰਧਾਉ ਹਉ ਸਾਧਾਉ ਬੈਰ, ਹਮਰੀ ਭੂਮਿ ਕੌਣ ਘਾਲੈ ਪੈਰ। ਹਉ ਪੰਡਿਤ ਹਉ ਚਤੁਰ ਸਿਆਣਾ, ਕਰਣੈ ਹਾਰ ਨ ਬੁਝੈ ਬਿਗਾਨਾ। ਆਪੁਨੀ ਗਤ ਮਿਤ ਆਪੇ ਜਾਣੈ, ਕਿਆ ਕੋ ਕਹੈ ਕਿਆ ਆਖੇ ਵਖਾਨੈ। ਜੇਤੁ ਜੇਤੁ ਲਾਵ ਹੈ ਤੇਤੁ ਤੇਤੁ ਲਗਨਾ, ਆਪਣਾ ਭਲਾ ਸਭ ਕਾਹੂ ਮੰਗਨਾ। ਸਭ ਕਿਛੁ ਤੇਰਾ ਤੂੰ ਕਰਣੈ ਹਾਰ, ਅੰਤੁ ਨਾਹੀ ਕਿਛੁ ਪਾਰਾਵਾਰ। ਦਾਸ ਆਪਣੇ ਕਉ ਦੀਜੈ ਦਾਨ, ਕਬਹੂ ਨ ਵਿਸਰੈ ਨਾਨਕ ਨਾਮ। ਗਉੜੀ ਗੁਆਰੇਰੀ ਮਹੱਲਾ ਪੰਜਵਾ। ਅਨੇਕ ਜਤਨ ਨਹੀਂ ਹੋਤ ਛੁਟਾਰਾ, ਬਹੁਤ ਸਿਆਣਪ ਆਗਲ ਭਾਰਾ। ਹਰਿ ਕੀ ਸੇਵਾ ਨਿਰਮਲ ਹੇਤ, ਪ੍ਰਭ ਕੀ ਦਰਗਹ ਸੋਭਾ ਸੇਤ। ਮਨ ਮੇਰੇ ਗਹੋ ਹਰਿ ਨਾਮ ਕਾ ਓਲਾ, ਤੁਝੈ ਨ ਲਾਗੈ ਤਾਤਾ ਝੋਲਾ। ਰਹਾਉ। ਜੋ ਬੋਹਿਥ ਭੈ ਸਾਗਰ ਮਾਹੇ, ਅੰਧਕਾਰ ਦੀਪਕ ਦੀਪਾਹੇ। ਅਗਨ ਸੀਤ ਕਾ ਲਾਹਸੇ ਦੂਖ, ਨਾਮ ਜਪਤ ਮਨ ਹੋਵਤ ਸੂਖ। ਉਤਰ ਜਾਏ ਤੇਰੇ ਮਨ ਕੀ ਪਿਆਸ, ਪੂਰਨ ਹੋਵੈ ਸਗਲੀ ਆਸ। ਡੋਲੇ ਨਾਹੀ ਤੁਮਰਾ ਚੀਤ, ਅੰਮ੍ਰਿਤ ਨਾਮ ਜਪੇ ਗੁਰਮੁਖ ਮੀਤ। ਨਾਮ ਔਖਦ ਸੋਈ ਜਨੁ ਪਾਵੈ, ਕਰ ਕਿਰਪਾ ਜਿਸੁ ਆਪੇ ਦਿਵਾਵੈ। ਹਰਿ ਹਰਿ ਨਾਮ ਜਾ ਕੈ ਹਿਰਦੈ ਵਸੈ, ਦੂਖ ਦਰਦ ਤਿਹ ਨਾਨਕ ਨਸੈ। ਗਉੜੀ ਗੁਆਰੇਰੀ ਮਹੱਲਾ ਪੰਜਵਾ। ਬਹੁਤ ਦਰਬ ਕਰੇ ਮਨ ਨ ਅਘਾਨਾ, ਅਨੇਕ ਰੂਪ ਦੇਖੇ ਨਹ ਪਤਿਆਨਾ। ਪੁੱਤਰ ਕਲਤਰ ਉਰਝਿਓ ਜਾਣੇ ਮੇਰੀ, ਓਹ ਬਿਨਸੈ ਓਏ ਭਸਮੈ ਢੇਰੀ। ਬਿਨੁ ਹਰਿ ਭਜਨ ਦੇਖੋ ਬਿਲ ਲਾਤੇ, ਤ੍ਰਿਗੁ ਤਾਨੁ ਤ੍ਰਿਗੁ ਧਨੁ ਮਾਇਆ ਸੰਗੇ ਰਾਤੇ।
ਰਹਾਉ। ਜਿਉ ਬਿਗਾਰੀ ਕੈ ਸਿਰ ਦੀਜਹਿ ਦਾਮ, ਓਏ ਖਸਮੈ ਕੈ ਗ੍ਰਹਿ ਉਨ ਦੂਖ ਸਹਾਮ। ਜਿਉ ਸੁਪਨੈ ਹੋਏ ਬੈਸਤ ਰਾਜਾ, ਨੇਤਰ ਪਸਾਰੈ ਤਾ ਨਿਰਾਰਥ ਕਾਜਾ। ਜਿਉ ਰਾਖਾ ਖੇਤ ਉਪਰ ਪਰਾਏ, ਖੇਤੁ ਖਸਮ ਕਾ ਰਾਖਾ ਉਠੇ ਜਾਏ। ਉਸ ਖੇਤ ਕਾਰਣ ਰਾਖਾ ਕੜੈ, ਤਿਸ ਕੈ ਪਾਲੈ ਕਛੂ ਨ ਪੜੈ। ਜਿਸ ਕਾ ਰਾਜੂ ਤਿਸੈ ਕਾ ਸੁਪਨਾ, ਜਿਨੇ ਮਾਇਆ ਦੀਨੀ ਤੇਨੇ ਲਾਈ ਤ੍ਰਿਸ਼ਨਾ। ਆਪੇ ਬਿਨਾਹੇ ਆਪੇ ਕਰੇ ਰਾਸੇ, ਨਾਨਕ ਪ੍ਰਭ ਆਗੈ ਅਰਦਾਸੇ। ਗਉੜੀ ਗੁਆਰੇਰੀ ਮਹੱਲਾ ਪੰਜਵਾ। ਬਹੁ ਰੰਗ ਮਾਇਆ ਬਹੁ ਵਿਧ ਪੇਖੀ, ਕਲਮ ਕਾਗਦ ਸਿਆਣਪ ਲੇਖੀ। ਮਹਰ ਮਲੂਕ ਹੋਏ ਦੇਖਿਆ ਖਾਨ, ਤਾ ਤੇ ਨਾਹੀ ਮਾਨੋ ਤ੍ਰਿਪਤਾਨ। ਸੋ ਸੁਖ ਮੋਕੋ ਸੰਤ ਬਤਾਵ, ਤ੍ਰਿਸ਼ਨਾ ਬੁਝੈ ਮਾਨੋ ਤ੍ਰਿਪਤਾਵ। ਰਹਾਉ। ਆਸੋ ਪਵਨ ਹਸਤੇ ਅਸਵਾਰੀ, ਚੋਆ ਚੰਦਨ ਸੇਜ ਸੁੰਦਰ ਨਾਰੀ। ਨਟ ਨਾਟਕ ਆਖਾਰੇ ਗਾਇਆ, ਤਾ ਮਹਿ ਮਾਨੇ ਸੰਤੋਖ ਨ ਪਾਇਆ। ਤਖਤ ਸਭਾ ਮੰਡਨ ਦੋਲੀਚੇ, ਸਗਲ ਮੇਵੇ ਸੁੰਦਰ ਬਾਗੀਚੇ। ਆਖੇੜ ਬਿਰਤੇ ਰਾਜਨ ਕੀ ਲੀਲਾ, ਮਾਨੋ ਨ ਸੁਹੇਲਾ ਪਰਪੰਚ ਹੀਲਾ।
ਕਰੇ ਕਿਰਪਾ ਸੰਤਨ ਸਚੁ ਕਹਿਆ, ਸਰਬ ਸੂਖ ਇਹੋ ਆਨੰਦ ਲਹਿਆ। ਸਾਧ ਸੰਗੇ ਹਰਿ kirtan ਗਾਈਐ, ਕਹੋ ਨਾਨਕ ਵਡ ਭਾਗੀ ਪਾਈਐ। ਜਾ ਕੈ ਹਰਿ ਧਨੁ ਸੋਈ ਸੁਹੇਲਾ, ਪ੍ਰਭ ਕਿਰਪਾ ਤੇ ਸਾਧ ਸੰਗ ਮੇਲਾ। ਰਹਾਉ ਦੂਜਾ। ਗੌੜੀ ਗੁਆਰੇਰੀ ਮਹੱਲਾ ਪੰਜਵਾ। ਪ੍ਰਾਣੀ ਜਾਣੈ ਇਹੋ ਤਾਨੋ ਮੇਰਾ, ਬਹਰੇ ਬਹਰੇ ਵਾਹੂ ਲਪਟੇਰਾ। ਪੁੱਤਰ ਕਲਤਰ ਗਿਰਸਤ ਕਾ ਫਾਸਾ, ਹੋਨੁ ਨ ਪਾਈਐ RAM ਕੇ ਦਾਸਾ। ਕਵਨ ਸੋ ਬਿਧ ਜੇ ਤੋ RAM ਗੁਣ ਗਾਏ, ਕਵਨ ਸੋ ਮਤ ਜੇ ਤੋ ਤਰੈ ਇਹ ਮਾਏ। ਰਹਾਉ ਜੋ ਭਲਾਈ ਸੋ ਬੁਰਾ ਜਾਣੈ, ਸਾਚੁ ਕਹੈ ਸੋ ਬਿਖੈ ਸਮਾਨੈ। ਜਾਣੈ ਨਾਹੀ ਜੀਤ ਅਰੁ ਹਾਰ, ਇਹੋ ਵਲੇਵਾ ਸਾਕਤ ਸੰਸਾਰ। ਜੋ ਹਲਾਹਲ ਸੋ ਪੀਵੈ ਬੌਰਾ, ਅੰਮ੍ਰਿਤ ਨਾਮ ਜਾਣੈ ਕਰ ਕੌਰਾ। ਸਾਧ ਸੰਗ ਕੈ ਨਾਹੀ ਨੇਰੇ, ਲੱਖ 84 ਭ੍ਰਮਤਾ ਫੇਰੇ। ਏਕੈ ਜਾਲੇ ਫਹਾਏ ਪੰਖੀ, ਰਸ ਰਸ ਭੋਗ ਕਰਹਿ ਬਹੁ ਰੰਗੀ। ਕਹ ਨਾਨਕ ਜਿਸੁ ਭਏ ਕਿਰਪਾਲ, ਗੁਰ ਪੂਰੈ ਤਾਕੇ ਕਾਟੇ ਜਾਲ।
ਗਉੜੀ ਗੁਆਰੇਰੀ ਮਹੱਲਾ ਪੰਜਵਾ। ਤਉ ਕਿਰਪਾ ਤੇ ਮਾਰਗ ਪਾਈਐ, ਪ੍ਰਭ ਕਿਰਪਾ ਤੇ ਨਾਮ ਧਿਆਈਐ। ਪ੍ਰਭ ਕਿਰਪਾ ਤੇ ਬੰਧਨ ਛੁਟੈ, ਤਉ ਕਿਰਪਾ ਤੇ ਹਉਮੈ ਟੁੱਟੈ। ਤੁਮ ਲਾਵ ਤਉ ਲਾਗਹ ਸੇਵ, ਹਮ ਤੇ ਕਛੂ ਨ ਹੋਵੈ ਦੇਵ। ਰਹਾਉ। ਤੁਧ ਭਾਵੈ ਤਾ ਗਾਵਾ ਬਾਣੀ, ਤੁਧ ਭਾਵੈ ਤਾ ਸਾਚੁ ਵਖਾਣੀ। ਤੁਧ ਭਾਵੈ ਤਾ ਸਤਿਗੁਰ ਮਇਆ, ਸਰਬ ਸੁਖਾ ਪ੍ਰਭ ਤੇਰੀ ਦਇਆ। ਜੋ ਤੁਧ ਭਾਵੈ ਸੋ ਨਿਰਮਲ ਕਰਮਾ, ਜੋ ਤੁਧ ਭਾਵੈ ਸੋ ਸਾਚੂ ਧਰਮਾ। ਸਰਬ ਨਿਧਾਨ ਗੁਣ ਤੁਮ ਹੀ ਪਾਸੇ, ਤੂੰ ਸਾਹਿਬ ਸੇਵਕ ਅਰਦਾਸੇ। ਮਨੁ ਤਨੁ ਨਿਰਮਲ ਹੋਏ ਹਰਿ ਰੰਗੇ, ਸਰਬ ਸੁਖਾ ਪਾਵੋ ਸਤ ਸੰਗੇ। ਨਾਮੇ ਤੇਰੈ ਰਹੈ ਮਨੁ ਰਾਤਾ, ਇਹੋ ਕਲਿਆਣ ਨਾਨਕ ਕਰੇ ਜਾਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।